ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। GURU NANAK BOUTIQUE ਤੋਂ ਬੋਲਦੇ ਹਾਂ ਜੀ, ਲੰਗ ਪਿੰਡ, ਧਰਮਸ਼ਾਲਾ ਲਵੇ ਦੁਕਾਨ ਹੈ ਜੀ ਸਾਡੀ। ਲਵੇ ਨੇੜੇ ਦੇ ਪਿੰਡਾਂ ਨੇ ਕਿਸੇ ਨੇ ਆਉਣਾ ਹੋਵੇ, ਦੁਕਾਨ ਤੇ ਆ ਕੇ ਕੱਪੜਾ ਲੈ ਸਕਦੇ ਨੇ ਜੀ। ਸ਼ਟਰ ਵਾਲੀ ਦੁਕਾਨ ਹੈ ਜੀ, ਪੀਰੂਪਤੀ ਧਰਮਸ਼ਾਲਾ। ਇਹ ਦੇਖੋ ਜੀ, ਇਹ ਆਪਣਾ ਪਹਿਲਾ ਸੂਟ ਆ, ਪ੍ਰਿੰਟਡ ਆਲ ਓਵਰ ਸੂਟ ਆ ਜੀ। ਇਹ ਦੇਖੋ ਜੀ, ਵਧੀਆ ਮਸਲੀਨ ਦੁਪੱਟੇ ਨਾਲ ਆ ਰਹੇ ਨੇ ਇਹ ਸੂਟ। ਐਵੇਂ ਪ੍ਰਿੰਟ ਬਣਿਆ ਹੋਇਆ, ਦਿਖ ਰਿਹਾ ਹੋਣਾ ਤੁਹਾਨੂੰ। ਦੇਖੋ ਜੀ, ਇਹ ਮਸਲੀਨ ਦਾ ਦੁਪੱਟਾ ਹੈ ਜੀ ਇਹਦਾ। ਇਹ ਦੇਖੋ ਜੀ, ਐਵੇਂ ਡਿਜ਼ਾਈਨ ਬਣਿਆ ਹੋਇਆ। ਵਧੀਆ ਖੁੱਲੇ ਦੁਪੱਟੇ ਨੇ ਜੀ ਬੜੇ, 2.5-2.5 ਮੀਟਰ ਦੇ, 5 ਮੀਟਰ ਦੀ ਸੂਟ ਦੀ ਕੱਟ ਹੈ ਜੀ। ਵਧੀਆ ਕੱਪੜਾ ਹੈ। ਇਹ ਦੇਖੋ ਜੀ, ਇਹ ਦੇਖੋ ਜੀ, ਕੰਨੀ ਤੇ ਬ੍ਰਾਂਡ ਦਾ ਲਿਖਿਆ ਹੋਇਆ। ਵਧੀਆ ਕੱਪੜਾ ਇਹ ਹੈ ਨਾ, ਕੋਈ ਨਾਰਮਲ ਕੱਪੜਾ ਨਹੀਂ ਹੈਗਾ, ਬ੍ਰਾਂਡ ਦਾ ਕੱਪੜਾ ਹੈ। ਇਹ ਦੇਖੋ ਜੀ, ਇਹਦੇ ਵਿੱਚ ਰੰਗ ਨੇ ਜੀ ਆਪਣੇ ਕੋਲ ਦੋ ਤਿੰਨ। ਇੱਕ ਇਹ ਕਲਰ ਆ ਗਿਆ ਜੀ। ਜੀ, ਇਹ ਕਲਰ ਆ ਜੀ ਇੱਕ ਇਹਦੇ ਵਿੱਚ। ਇਹ ਰੰਗ ਡਿਜ਼ਾਈਨ ਬਹੁਤ ਸੋਹਣੇ ਨੇ ਜੀ, ਕੱਪੜਾ ਬਹੁਤ ਸੋਹਣਾ, ਕਾਟਨ ਆ ਜੀ, ਪਿਓਰ ਕਾਟਨ। ਇਹ ਦੁਪੱਟਾ ਹੈ ਜੀ ਇਹਦਾ, ਐਵੇਂ ਡਿਜ਼ਾਈਨ ਹੈ ਜੀ ਦੁਪੱਟੇ 'ਚ। ਇਹ ਦੇਖੋ ਜੀ, ਵਧੀਆ ਖੁੱਲੇ ਬੜੇ ਦੁਪੱਟੇ ਨੇ ਜੀ, 2.5-2.5 ਮੀਟਰ ਦੇ। ਵਧੀਆ ਮਸਲੀਨ ਦੇ ਦੁਪੱਟੇ ਨੇ ਜੀ। ਆ ਕੰਨੀ ਤੋਂ ਪਤਾ ਲੱਗ ਰਿਹਾ ਹੋਣਾ ਤੁਹਾਨੂੰ, ਗੋਲਡਨ ਕੰਨੀ ਹੈ ਇਹਨਾਂ ਦੀ। ਪੂਰੇ ਪਿਓਰ ਦੁਪੱਟੇ ਨੇ ਜੀ ਮਸਲੀਨ ਦੇ। ਸਾਰਾ ਕੱਪੜਾ ਵਧੀਆ ਦਿੰਦੇ ਆ ਜੀ ਆਪਾਂ, ਕੋਈ ਘਟੀਆ ਕੱਪੜਾ ਨਹੀਂ ਹੈਗਾ। ਸ਼ੇਅਰ, ਲਾਈਕ, ਕਮੈਂਟ ਕਰ ਦਿਆ ਕਰੋ ਸਾਰੀਆਂ ਭੈਣਾਂ, ਜੇ ਵਧੀਆ ਲੱਗੇ ਵੀਡੀਓ, ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਆ ਕਰੋ। ਕੋਈ ਵੀ ਸੂਟ ਤੁਹਾਨੂੰ ਲੈਣਾ, ਪਿੱਕ ਭੇਜ ਕੇ WhatsApp number ਤੇ ਆਰਡਰ ਕਰ ਸਕਦੀ ਹਾਂ। WhatsApp number screen ਤੇ ਚੱਲਦਾ ਹੋਊਗਾ। ਇੱਕ ਇਹ ਡਿਜ਼ਾਈਨ ਆ ਗਿਆ, ਇਹ ਦੇਖੋ, ਐਵੇਂ ਡਿਜ਼ਾਈਨ ਹੈ ਜੀ। ਆਲ ਓਵਰ ਸੂਟ ਆ, 5 ਮੀਟਰ, ਵਧੀਆ ਕਾਟਨ ਆ। ਇਹ ਵੀ ਮਸਲੀਨ ਦੇ ਦੁਪੱਟੇ ਨਾਲ ਆ। ਸ਼ੇਅਰ, ਲਾਈਕ, ਕਮੈਂਟ ਕਰ ਦਿਆ ਕਰੋ, ਘੰਟੀ ਵਾਲਾ ਬਟਨ ਦਬਾ ਦਿਆ ਕਰੋ, ਸਬਸਕ੍ਰਾਈਬ ਕਰ ਲਿਆ ਕਰੋ। ਇਹ ਦੇਖੋ, ਇਹ ਡਿਜ਼ਾਈਨ ਐਵੇਂ ਬਣਿਆ ਹੋਇਆ, ਬਹੁਤ ਸੋਹਣੇ ਡਿਜ਼ਾਈਨ ਬਣੇ ਹੋਏ ਆਉਂਦੇ ਨੇ ਜੀ ਇਹਨਾਂ 'ਚ। ਮਸਲੀਨ ਦੁਪੱਟੇ 'ਚ ਮੈਚਿੰਗ 'ਚ ਵੀ ਆ ਰਹੇ ਨੇ ਇਹ, ਆਲ ਓਵਰ ਵੀ ਆ ਰਹੇ ਨੇ, ਮੂਹਰੀਆਂ ਕਢਾਈਆਂ ਵਾਲੇ ਵੀ ਆ ਰਹੇ ਨੇ। ਇਹਨਾਂ 'ਚੋਂ ਕੋਈ ਵੀ ਸੂਟ ਤੁਹਾਨੂੰ ਵਧੀਆ ਲੱਗੇ, WhatsApp ਤੇ ਭੇਜ ਕੇ ਪਿੱਕ ਸੂਟ ਮੰਗਵਾ ਸਕਦੇ ਹੋ। ਸ਼ੇਅਰ, ਲਾਈਕ, ਕਮੈਂਟ ਕਰ ਦਿਆ ਕਰੋ, ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਆ ਕਰੋ। ਵੀਡੀਓ ਵਧੀਆ ਲੱਗੇ, ਕਮੈਂਟ ਕਰਕੇ ਦੱਸ ਦਿਆ ਕਰੋ। ਸਾਰੀਆਂ ਭੈਣਾਂ ਦਾ ਧੰਨਵਾਦ।